ਰਾਹੁਲ ਗਾਂਧੀ ਜੀ Punjab ਜੋੜੋ ਯਾਤਰਾ ਕਰ ਰਹੇ ਨੇ, ਇਹਦਾ ਕੀ ਬੈਨੀਫਿਟ ਹੋ ਸਕਦਾ ਵਾ?
ਇਹਦੇ ਨਾਲ ਨੌਜਵਾਨਾਂ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਆਏਗੀ, ਵਰਕਰਾਂ ਦਾ ਉਤਸ਼ਾਹ ਹੋਏਗਾ। ਜਿਹੜੀਆਂ ਸਟੇਟਾਂ ਦੇ ਵਿੱਚ ਸਰਕਾਰਾਂ ਨਹੀਂ, ਉਹਨਾਂ 'ਚ ਇੱਕ ਨਵਾਂ ਜੋਸ਼ ਭਰਿਆ ਜਾਏਗਾ।
ਕਿਹੜਾ ਬਦਲਾਵ ਨਹੀਂ ਕੀਤਾ ਉਹਨਾਂ ਨੇ? ਉਹਨਾਂ ਨੇ ਤਾਂ ਕਾਫੀ ਵਾਅਦੇ ਕੀਤੇ ਆ, ਬਿੱਲਾਂ ਦੇ ਵਾਅਦੇ ਕੀਤੇ ਸੀਗੇ, ਠੀਕ ਹੈ, ਬਿੱਲ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਹਰ ਬੜੇ ਤਰ੍ਹਾਂ ਦੇ ਵਾਅਦੇ ਕੀਤੇ ਸੀ। ਤੁਸੀਂ ਕਹਿੰਦੇ ਕੋਈ ਵਾਅਦਾ ਨਹੀਂ ਪੂਰਾ ਕੀਤਾ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਔਰਤਾਂ ਨੂੰ ਹਜ਼ਾਰ ਰੁਪਈਆ ਦੇਵਾਂਗੇ। ਅੱਜ ਪੰਜ ਛੇ ਮਹੀਨੇ ਹੋਣ ਵਾਲੇ ਨੇ, ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ। ਮਾਰਚ ਤੋਂ ਸਰਕਾਰ ਆਈ ਹੋਈ ਹੈ, ਕਦੀ ਕਹਿੰਦੇ ਅਪ੍ਰੈਲ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਹੋਣਗੇ, ਫੇਰ ਕਹਿੰਦੇ ਅਗਸਤ ਵਿੱਚ ਹੋਣਗੇ, ਫੇਰ ਕਹਿੰਦੇ ਸਤੰਬਰ ਵਿੱਚ ਹੋਣਗੇ, ਕੁਛ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, SMZ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨਦੀਪ ਸਿੰਘ ਔਲਖ। ਅੱਜ ਆਪਾਂ ਗੱਲਬਾਤ ਕਰਾਂਗੇ ਸੀਨੀਅਰ ਕਾਂਗਰਸੀ ਕੋਮਲ ਖੰਨਾ ਜੀ ਨਾਲ। ਸਤਿ ਸ਼੍ਰੀ ਅਕਾਲ ਕੋਮਲ ਖੰਨਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੋਮਲ ਖੰਨਾ ਜੀ, ਜਿਹੜੇ ਕਿ ਰਾਹੁਲ ਗਾਂਧੀ ਜੀ Punjab ਜੋੜੋ ਯਾਤਰਾ ਕਰ ਰਹੇ ਨੇ, ਇਹਦਾ ਕੀ ਬੈਨੀਫਿਟ ਹੋ ਸਕਦਾ ਵਾ?
ਬਹੁਤ ਹੀ ਬੈਨੀਫਿਟ ਹੈ, ਕਿਉਂਕਿ ਬੜੇ ਸਾਲ ਹੋ ਗਏ ਸੀ ਇੰਜ ਦੀ ਯਾਤਰਾ ਕੱਢੇ। ਇਹਦੇ ਨਾਲ ਨੌਜਵਾਨਾਂ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਆਏਗੀ, ਵਰਕਰਾਂ ਦਾ ਉਤਸ਼ਾਹ ਹੋਏਗਾ। ਜਿਹੜੀਆਂ ਸਟੇਟਾਂ ਦੇ ਵਿੱਚ ਸਰਕਾਰਾਂ ਨਹੀਂ, ਉਹਨਾਂ 'ਚ ਇੱਕ ਨਵਾਂ ਜੋਸ਼ ਭਰਿਆ ਜਾਏਗਾ। ਇਹ ਬਹੁਤ ਹੀ ਇੱਕ ਵਧੀਆ ਉਪਰਾਲਾ ਹੈ। ਇਹ ਸਾਰੇ Congress ਪਾਰਟੀ ਦੇ ਸੀਨੀਅਰ ਵਰਕਰਾਂ ਦਾ ਤੇ ਲੀਡਰਾਂ ਦੀ ਸਲਾਹ ਦੇ ਨਾਲ ਰਾਹੁਲ ਗਾਂਧੀ ਜੀ ਇਹ ਯਾਤਰਾ ਕਰ ਰਹੇ ਨੇ।
ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਲੋਕ ਜੁੜਨਗੇ ਜਾਂ ਯਾਤਰਾ ਕਰਨ ਦੇ ਨਾਲ, ਕਿ ਸਿਰਫ ਇੱਕ ਇਹ ਦਿਖਾਵਾ ਵਾ?
ਕਿਉਂ ਨਹੀਂ ਜੁੜਨਗੇ ਜੀ? ਇਹ ਯਾਤਰਾ ਕਿੰਨੇ ਹਜ਼ਾਰ ਕਿਲੋਮੀਟਰ ਦੀ ਯਾਤਰਾ ਹੈ। ਇਹਦੇ ਨਾਲ ਵਰਕਰਾਂ ਤੇ ਉਤਸ਼ਾਹ ਆਏਗਾ ਤੇ ਲੋ ਲੋਕਾਂ 'ਚ ਇੱਕ ਨਵੀਂ ਜਾਗਰਤਾ ਆਏਗੀ ਤੇ Congress ਪਾਰਟੀ ਦਾ ਸ਼ਹੀਦਾਂ ਦਾ ਇਤਿਹਾਸ ਹੈ, ਉਹਦੇ ਬਾਰੇ ਵੀ ਪਦ ਯਾਤਰਾ ਤੇ ਹਰ ਏਰੀਏ ਜਾ ਕੇ ਦੱਸਿਆ ਜਾਏਗਾ। ਇਹਦੇ ਬਹੁਤ ਹੀ ਵਧੀਆ ਯਾਤਰਾ ਕੱਢਣ ਦੇ ਨਾਲ ਵਰਕਰਾਂ 'ਚ ਇੱਕ ਉਤਸ਼ਾਹ ਆਏਗਾ ਤੇ ਜਿਹੜੀਆਂ ਸਟੇਟਾਂ ਦੇ ਵਿੱਚ ਸਾਡੀ ਸਰਕਾਰ ਨਹੀਂ, ਦੁਬਾਰਾ ਸਰਕਾਰ ਆਏ।
ਉਹ ਯਾਤਰਾ ਕੱਢ ਰਹੇ ਨੇ ਰਾਹੁਲ ਗਾਂਧੀ ਜੀ ਤੇ ਇਧਰੋਂ ਦੀ ਉਹਨਾਂ ਦੇ ਹੀ ਪਾਰਟੀ ਦੇ ਬੰਦੇ Congress ਛੱਡ ਕੇ ਭਾਜਪਾ 'ਚ ਜਾ ਰਹੇ ਨੇ।
ਇਹ ਤਾਂ ਭਾਈ ਸਾਹਿਬ ਚੱਲਦਾ ਰਹਿੰਦਾ ਔਲਖ ਸਾਹਿਬ, ਕਈ ਪਾਰਟੀ 'ਚ ਆਉਂਦੇ, ਕਈ ਜਾਂਦੇ ਨੇ, ਇਹ ਤਾਂ ਕੋਈ ਨਵੀਂ ਚੀਜ਼ ਨਹੀਂ। ਸਾਡੀ ਪਾਰਟੀ ਵਿੱਚ ਵੀ ਭਾਜਪਾ ਦੇ ਬੜੇ ਨੇਤਾ ਆਏ ਨੇ।
ਗੱਲ ਕਰ ਲਈਏ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ, ਉਹ ਵੀ ਭਾਜਪਾ ਚਲੇ ਗਏ ਨੇ।
ਉਹ ਤਾਂ ਬਹੁਤ ਪੁਰਾਣੀ ਗੱਲਾਂ ਹੋ ਗਈਆਂ, ਫਸਲੀ ਬਟੇਰੇ ਨੇ। ਦੇਖੋ, ਅੱਜ ਅਸੀਂ ਇੰਨੇ ਸਾਲਾਂ ਦੇ, ਸਾਡੇ ਦਾਦੇ ਪੜਦਾਦੇ Congress ਪਾਰਟੀ ਵਿੱਚ ਕੁਰਬਾਨੀਆਂ ਦਿੱਤੀਆਂ, ਅਸੀਂ ਬੈਠੇ ਹਾਂ, ਉਹ ਤਾਂ ਫਸਲੀ ਬਟੇਰੇ ਸੀ। ਅੱਜ ਦੇਖ ਲਓ, ਉਹਨਾਂ ਨੂੰ ਕੋਈ ਭਰਜਾਈ ਕਹਿ ਕੇ ਨਹੀਂ ਬੁਲਾਉਂਦਾ। ਗਦਾਰ ਬੰਦੇ ਦੀ ਵੈਲਿਊ ਜ਼ੀਰੋ ਹੁੰਦੀ ਹੈ।
ਗੱਦਾਰ ਬੰਦੇ ਦੀ ਵੈਲਿਊ ਜ਼ੀਰੋ ਹੁੰਦੀ ਹੈ। ਚਰਨਜੀਤ ਚੰਨੀ ਜੀ ਕਿੱਥੇ ਚਲੇ ਗਏ? ਮੁੜ ਕੇ ਕਦੇ ਨਜ਼ਰ ਹੀ ਨਹੀਂ ਆਏ ਹੈਗੇ ਚਰਨਜੀਤ ਚੰਨੀ ਜੀ।
ਚਰਨਜੀਤ ਚੰਨੀ ਜੀ ਕੈਨੇਡਾ ਨੇ, ਆ ਜਾਣਗੇ। ਉਹਨਾਂ ਨੇ ਕਿੱਥੇ ਜਾਣਾ ਹੈਗਾ? ਜਿਹੜਾ ਪਾਰਟੀ ਨਾਲ ਜੁੜਿਆ ਉਹਨੂੰ ਤਾਂ ਤਾਕਤ ਤੇ ਹਾਰ ਦਾ ਸਾਹਮਣਾ ਕਰਨਾ ਹੀ ਉਹ ਪੈਣਾ ਹੈ। ਇਹ ਕੋਈ ਗੱਲਾਂ ਨਹੀਂ, ਸਰਕਾਰਾਂ ਜਾਂਦੀਆਂ ਤੇ ਆਉਂਦੀਆਂ। ਉਹ ਜਿਹੜੇ ਬੰਦੇ ਪਾਰਟੀ ਛੱਡ ਕੇ ਜਾਂਦੇ, ਉਹ ਪਾਰਟੀ ਦੇ ਹਿਤੈਸ਼ੀ ਨਹੀਂ ਹੁੰਦੇ। ਅੱਜ ਦੇਖੋ ਰਾਜਾ ਵੜਿੰਗ ਜੀ ਨੇ, Punjab Congress ਦੇ ਪ੍ਰਧਾਨ ਨੇ, ਕਿਵੇਂ ਰੋਜ਼ ਵੱਡੀਆਂ ਵੱਡੀਆਂ ਰੈਲੀਆਂ ਪ੍ਰਦਰਸ਼ਨ ਕਰ ਰਹੇ ਨੇ। ਜਿਹੜੇ ਪਾਰਟੀ ਦੇ ਸੱਚੇ ਵਰਕਰ ਹੈ, ਉਹ Congress ਪਾਰਟੀ ਦੇ ਨਾਲ ਚਟਾਨ ਵਾਂਗ ਖੜੇ ਨੇ।
ਚਟਾਨ ਵਾਂਗ ਖੜੇ। ਤੁਸੀਂ ਵੀ Congress ਪਾਰਟੀ ਦੇ ਸੱਚੇ ਵਰਕਰ ਹੋ, ਤੇ ਮੈਨੂੰ ਇੱਕ ਗੱਲ ਇਹ ਦੱਸੋ ਕਿ ਜਿਸ ਤਰ੍ਹਾਂ ਕਿ ਵਰਕਰਾਂ ਦੇ ਵਰਕਰਾਂ ਦੇ ਭਾਜਪਾ 'ਚ ਜਾਣ ਦੇ ਕੀ ਕਾਰਨ ਕੀ ਹੈ? ਤੁਸੀਂ ਕਹਿੰਦੇ Congress ਪਾਰਟੀ ਸੱਚੇ ਵਰਕਰ ਹੈ, ਕੋਈ ਬਦਸਲੂਕੀ ਹੋਈ ਹੈ ਉਹਨਾਂ ਦੇ ਨਾਲ ਜਿਹੜਾ ਕਿ ਭਾਜਪਾ ਵਿੱਚ ਜਾ ਰਹੇ ਨੇ ਤੁਹਾਡੇ ਵਰਕਰ?
ਕਈ ਬੰਦੇ, ਮੈਂ ਤੁਹਾਨੂੰ ਪਤਾ ਹੁੰਦਾ, ਭੇਡ ਚਾਲ ਹੈ। ਉਹਨਾਂ ਨੂੰ ਪਤਾ ਸੀ ਕਿ ਇਸ ਵਾਰ Congress ਪਾਰਟੀ ਦਾ ਆਉਣਾ ਥੋੜ੍ਹਾ ਮੁਸ਼ਕਲ ਲੱਗਦਾ। ਤੁਹਾਨੂੰ ਪਤਾ ਫਸਲੀ ਬਟੇਰੇ ਹੈ, ਉਹ ਦੋ ਮਿੰਟ ਭੱਜ ਗਏ। ਕੋਈ ਬੰਦੇ ਭਾਜਪਾ ਚਲੇ ਗਏ, ਕੋਈ ਬੰਦੇ ਆਪ ਹੀ ਚਲੇ ਗਏ। ਪਰ ਸਾਨੂੰ ਸੂਤਰਾਂ ਤੋਂ ਪਤਾ ਲੱਗਦਾ ਪਿਆ, ਉਹ ਪਾਰਟੀ ਛੱਡੇ ਗੱਦਾਰਾਂ ਦੀ, ਉੱਥੇ ਵੈਲਿਊ ਨਹੀਂ ਪੈਂਦੀ। ਉੱਥੇ ਹੁਣ ਮਿੰਨਤਾਂ ਕਰਦੇ ਨੇ ਕਿ ਸਾਨੂੰ ਦੁਬਾਰਾ Congress ਵਾੜ ਲਓ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਕਲਚਰ ਕੋਈ ਹੋਰ ਹੈ, ਸਾਡੀ ਪਾਰਟੀ ਦਾ ਕਲਚਰ ਹੋਰ ਹੈ। ਜਿਹੜੇ ਜਿਹੜੇ ਪੁਰਾਣੇ ਇਤਿਹਾਸ ਲੈ ਲਓ, ਜਿਹੜੇ ਜਿਹੜੇ ਪਾਰਟੀ ਛੱਡ ਕੇ ਗਏ ਆ, ਉਹਨਾਂ ਦਾ ਬੁਰਾ ਹਾਲ ਹੀ ਹੋਇਆ।
ਗੱਲ ਕਰ ਲਈਏ ਲੁਧਿਆਣੇ ਦੀ, ਲੁਧਿਆਣੇ ਵਿੱਚੋਂ ਇੱਕ ਸੀਟ ਵੀ ਨਹੀਂ ਆਈ ਹੈਗੀ Congress ਦੀ, ਕੀ ਕਾਰਨ ਹੈ? ਲੋਕ Congress ਤੋਂ ਉੱਕ ਚੁੱਕੇ ਸੀਗੇ, ਪਰੇਸ਼ਾਨ ਹੋ ਚੁੱਕੇ ਵੀ Congress ਕੋਈ ਕੰਮ ਨਹੀਂ ਕਰਦੀ ਸੀ। ਸਾਢੇ ਚਾਰ ਸਾਲ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੋਈ ਕੰਮ ਨਹੀਂ ਕੀਤਾ, ਇਸ ਕਰਕੇ ਲੋਕ ਚਾਰ ਮਹੀਨਿਆਂ ਦੇ ਵਿੱਚ ਚੰਨੀ ਜੀ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਫਿਰ ਵੀ ਇੱਕ ਸੀਟ ਨਹੀਂ ਆਈ ਹੈਗੀ ਲੁਧਿਆਣੇ ਵਿੱਚੋਂ।
ਔਲਖ ਜੀ, ਮੈਂ ਤੁਹਾਡੇ ਚੈਨਲ 'ਤੇ ਪਹਿਲੋਂ ਵੀ ਦੱਸ ਚੁੱਕਾ, ਲੋਕਾਂ ਨੇ Congress ਪਾਰਟੀ ਨੂੰ ਜਾਣਿਆ, ਅਕਾਲੀ ਦਲ ਨੂੰ, ਭਾਜਪਾ ਨੂੰ, ਉਹ ਬਦਲਾਵ ਲਿਆਉਣਾ ਚਾਹੁੰਦੇ ਸੀ। ਉਹਨਾਂ ਨੇ ਕੇਜਰੀਵਾਲ ਜੀ ਦੀਆਂ ਝੂਠੀਆਂ ਗੱਲਾਂ 'ਚ ਆ ਕੇ, ਭਗਵੰਤ ਮਾਨ ਜੀ ਦੀਆਂ ਗੱਲਾਂ 'ਚ ਆ ਕੇ ਉਹਨਾਂ ਨੇ Punjab ਦੇ ਵਿੱਚ ਬਦਲਾਵ ਦਿੱਤਾ। ਆਪ ਪਾਰਟੀ ਨੂੰ ਇੰਨੀਆਂ ਸੀਟਾਂ ਮਿਲੀਆਂ, Congress ਪਾਰਟੀਆਂ ਨੂੰ ਮਾਤਰ ਅਠਾਰਾਂ ਸੀਟਾਂ ਮਿਲੀਆਂ। ਪਰ ਅੱਜ ਪੰਜ ਮਹੀਨੇ ਨਹੀਂ ਹੋਏ ਸਰਕਾਰ ਬਣੇ, ਤਰਾਈ ਮਾਨ ਤਰਾਈ ਮਾਨ ਹੋ ਰਹੀ ਹੈ, ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਪਾਰਟੀਆਂ ਨੇ ਕੰਮ ਕੀਤਾ, Congress ਪਾਰਟੀ ਨੇ ਇੰਨਾ ਕੰਮ ਕੀਤਾ, ਪਰ ਸਾਰਿਆਂ ਦਾ ਧਿਆਨ ਹੀ ਉਹ ਦਿੱਲੀ ਵੱਲ ਸੀ ਜੀ, ਕੇਜਰੀਵਾਲ ਇਹ ਕਰੇਗਾ, ਕੇਜਰੀਵਾਲ ਇਹ ਕਰੇਗਾ। ਅੱਜ ਰਾਘਵ ਚੱਢਾ ਜੀ, ਭਗਵੰਤ ਮਾਨ ਜੀ, ਉਹਨਾਂ ਦਾ ਸਾਰਾ ਪਰਿਵਾਰ ਕੀ ਕੁਛ ਕਰ ਰਿਹਾ ਦੇਖ ਹੀ ਰਹੇ, ਰੋਜ਼ ਝੂਠੇ ਵਾਅਦੇ ਕਰਦੇ ਨੇ, ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਸਾਡੇ Congress ਪਾਰਟੀ ਦੇ ਦਫ਼ਤਰ ਦੇ ਵਿੱਚ ਲੋਕੀ ਚੀਕਾਂ ਮਾਰਦੇ ਆ ਰਹੇ ਆ ਕਿ Congress ਪਾਰਟੀ ਉਹ ਵਧੀਆ ਸੀ। ਬਿਜਲੀ ਜਾ ਰਹੀ ਹੈ, ਗੋਲੀਆਂ ਚੱਲ ਰਹੀਆਂ, ਕ੍ਰਾਈਮ ਵੱਧ ਰਿਹਾ, ਨਸ਼ੇ ਤੇ ਕੋਈ ਠੱਲ ਨਹੀਂ ਪਈ। ਇਹ ਤਾਂ ਬਹੁਤ ਜ਼ਿਆਦਾ ਧੋਖੇ ਦੇ ਵਿੱਚ ਆ ਕੇ ਲੋਕਾਂ ਨੇ ਇੱਕ ਮੌਕਾ ਦਿੱਤਾ ਬਦਲਾਵ ਦਾ, ਪਰ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਇਹ ਬਦਲਾਵ ਉਹਨਾਂ ਨੂੰ ਹੀ ਮਹਿੰਗਾ ਪਿਆ।
ਕਿਹੜਾ ਕਿਹੜਾ ਬਦਲਾਵ ਨਹੀਂ ਕੀਤਾ ਉਹਨਾਂ ਨੇ? ਉਹਨਾਂ ਨੇ ਤਾਂ ਕਾਫੀ ਵਾਅਦੇ ਕੀਤੇ ਆ, ਬਿੱਲਾਂ ਦੇ ਵਾਅਦੇ ਕੀਤੇ ਸੀਗੇ, ਠੀਕ ਹੈ, ਬਿੱਲ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਹਰ ਬੜੇ ਤਰ੍ਹਾਂ ਦੇ ਵਾਅਦੇ ਕੀਤੇ ਸੀ। ਤੁਸੀਂ ਕਹਿੰਦੇ ਕੋਈ ਵਾਅਦਾ ਨਹੀਂ ਪੂਰਾ ਕੀਤਾ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਔਰਤਾਂ ਨੂੰ ਹਜ਼ਾਰ ਰੁਪਈਆ ਦਿਆਂਗੇ। ਅੱਜ ਪੰਜ ਛੇ ਮਹੀਨੇ ਹੋਣ ਵਾਲੇ ਨੇ, ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ। ਫਿਰ ਮਾਰਚ ਤੋਂ ਸਰਕਾਰ ਆਈ ਹੋਈ ਹੈ, ਕਦੀ ਕਹਿੰਦੇ ਅਪ੍ਰੈਲ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਹੋਣਗੇ, ਫਿਰ ਕਹਿੰਦੇ ਅਗਸਤ ਵਿੱਚ ਹੋਣਗੇ, ਫਿਰ ਕਹਿੰਦੇ ਸਤੰਬਰ ਵਿੱਚ ਹੋਣਗੇ, ਕੁਛ ਨਹੀਂ ਹੋਇਆ। ਹਾਂ, ਕੰਮ ਮਿਹਨਤ ਕੀਤੀ ਏ, ਮਿਹਨਤ ਕੀਤੀ Congress ਦੇ ਲੀਡਰਾਂ ਨੂੰ ਅੰਦਰ ਕਰਨ ਲਈ, ਉਹਨਾਂ ਨੂੰ ਬਦਨਾਮ ਕਰਨ ਲਈ। ਉਹ ਮਸੂੰਬੇ ਨਹੀਂ, ਸਭ ਨੂੰ ਪਤਾ। ਹੁਣ ਸਾਧੂ ਧਰਮਸੋਤ ਜੀ ਦੀ ਕੱਲ੍ਹ ਬੇਲ ਹੋ ਗਈ, ਆਸ਼ੂ ਜੀ ਦੀ ਕੱਲ੍ਹ ਹੋ ਜਾਏਗੀ, ਨਹੀਂ ਤਾਂ ਹਫਤੇ ਨੂੰ ਹੋ ਜਾਏਗੀ। ਝੂਠੇ ਆਪਣੀਆਂ ਖੁੰਦਕਾਂ ਕੱਢਣ ਲਈ, ਪਾਰਟੀ ਨੂੰ ਬਦਨਾਮ ਕਰਨ ਲਈ ਹੈ, ਵਿਜੀਲੈਂਸ ਮਹਿਕਮੇ ਦੇ ਵਿੱਚ ਆਪਣੇ ਅਫਸਰਾਂ ਨੂੰ ਬੁਲਾ ਕੇ ਬਦਨਾਮ ਕਰਨ ਨਾਲ ਸਰਕਾਰਾਂ ਨਹੀਂ ਚੱਲਦੀਆਂ। ਕੋਈ ਗੱਲ ਨਹੀਂ, ਪੰਜ ਸਾਲਾਂ ਬਾਅਦ ਸਾਡੀ ਵੀ ਸਰਕਾਰ ਆਏਗੀ।
ਪਰ ਮੈਂ ਤੇਰੇ ਕੋਲ ਕੁਐਸਚਨ ਇਹ ਪੁੱਛਿਆ ਸੀਗਾ ਵੀ ਲੁਧਿਆਣੇ ਵਿੱਚ ਇੱਕ ਵੀ ਸੀਟ ਕਿਉਂ ਨਹੀਂ ਆਈ ਹੈਗੀ?
ਉਹ ਮੈਂ ਤੁਹਾਨੂੰ ਕਹਿੰਦਾ, ਲੁਧਿਆਣੇ ਕੀ Punjab ਦੇ ਵਿੱਚ ਜਿਹੜੇ ਮਾਤਾ ਪ੍ਰਕਾਸ਼ ਸਿੰਘ ਬਾਦਲ ਵਰਗੇ, ਸੁਖਵੀਰ ਬਾਦਲ ਵਰਗੇ ਵੱਡੇ ਵੱਡੇ ਦਿੱਗਜ ਹਾਰ ਗਏ, ਕਿਉਂਕਿ ਬਦਲਾਅ ਸ਼ੁਰੂ ਤੋਂ ਸਾਰੇ ਕਹਿੰਦੇ ਸੀ ਕਿ ਅਸੀਂ Congress ਵੀ ਅਜਮਾ ਲਿਆ, ਅਸੀਂ ਅਕਾਲੀਆਂ, ਅਸੀਂ ਜੀ ਆਪ ਦਿੱਲੀ 'ਚ ਇਹ ਕੀਤਾ, ਦਿੱਲੀ 'ਚ ਇਹ ਕੀਤਾ, ਦਿੱਲੀ ਬਦਲਾਅ। ਲੋਕਾਂ ਨੇ ਅੱਖਾਂ ਬੰਦ ਕਰਕੇ ਝਾੜੂ ਨੂੰ ਵੋਟਾਂ ਲਾਈਆਂ।
ਹੁਣ ਆਪ ਨੂੰ ਕੌਣ ਚਲਾ ਰਿਹਾ? ਤੁਸੀਂ ਰਾਘਵ ਚੱਢਾ ਜੀ ਦੀ ਵੀ ਗੱਲ ਕੀਤੀ ਸੀ, ਕਿ ਹੁਣ ਕੇਜਰੀਵਾਲ ਜੀ ਦੀ ਵੀ ਗੱਲ ਕੀਤੀ ਸੀ। ਤੁਹਾਡਾ ਕਹਿਣ ਦਾ ਮਤਲਬ Congress ਨੂੰ ਕੌਣ, ਸੌਰੀ, ਆਪ ਨੂੰ ਕੌਣ ਚਲਾ ਰਿਹਾ ਵਾ? ਰਾ- ਰਾਘਵ ਚੱਢਾ ਜੀ ਚਲਾ ਰਹੇ ਨੇ ਜਾਂ ਕੇਜਰੀਵਾਲ ਜੀ ਚਲਾ ਰਹੇ ਨੇ ਕਿ ਭਗਵੰਤ ਮਾਨ ਜੀ ਚਲਾ ਰਹੇ ਨੇ?
ਬੱਚੇ ਬੱਚੇ ਨੂੰ ਪਤਾ ਦਿੱਲੀ ਚਲਾ ਰਿਹਾ, Punjab ਦੇ ਵਿੱਚ ਦਿੱਲੀ ਦੀ ਐਂਟਰਸ ਹੈ, ਕੇਜਰੀਵਾਲ ਜੀ ਚਲਾ ਰਹੇ ਆ, ਰਾਘਵ ਚੱਢਾ ਜੀ ਚਲਾ ਰਹੇ ਆ, ਉਹਨਾਂ ਦੇ ਸਾਰੇ ਸਾਥੀ ਚਲਾ ਰਹੇ ਆ। ਭਗਵੰਤ ਮਾਨ ਜੀ ਤਾਂ ਇੱਕ ਸਟੈਂਪ ਨੇ, ਸਵੇਰੇ ਕੁਛ ਕਹਿੰਦੇ, ਰਾਤੀ ਕੁਛ ਕਹਿੰਦੇ ਨੇ। Punjab ਦੇ ਵਿੱਚ ਉਹਨਾਂ ਨੂੰ ਵਰਕਰ ਨਹੀਂ ਦਿਖਾਈ ਦਿੱਤੇ। ਸਾਰੇ ਬੰਦੇ ਜਿਹਨੇ ਵੱਧ ਤੋਂ ਵੱਧ ਦਿੱਲੀਓਂ ਲਿਆ ਕੇ ਥੋਪੇ ਜਾ ਰਹੇ ਨੇ Punjab ਦੇ ਵਿੱਚ। ਲੋਕਾਂ ਨੂੰ ਜਿਹੜੇ ਵਰਕਰ ਹੈ ਆਪ ਦੇ ਰੋ ਰਹੇ ਨੇ। ਇਹ ਜਿਹੜੇ ਹੁਣ ਚੇਅਰਮੈਨ ਵੀ ਬਣਾਏ ਆ, ਅੱਧੇ ਤੋਂ ਜ਼ਿਆਦਾ ਕੋਈ ਹੋਰ ਤਰ੍ਹਾਂ ਦੇ। ਬਹੁਤ ਜ਼ਿਆਦਾ ਲੋਕਾਂ ਦਾ ਧੋਖਾ ਹੋਇਆ। ਦੇਖਣਾ, ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਥੋੜ੍ਹੇ ਦਿਨਾਂ ਨੂੰ, ਪਤਾ ਲੱਗ ਜੂਗਾ Congress ਪਾਰਟੀ ਦੇ ਮੇਅਰ ਬਣਨਗੇ, ਕਿਉਂਕਿ ਲੋਕਾਂ ਨੂੰ ਪਤਾ Congress ਪਾਰਟੀ ਸ਼ਹੀਦਾਂ ਦੀ ਪਾਰਟੀ ਹੈ, ਉਹਨਾਂ ਨੇ ਇੰਨੇ ਸਾਲ ਰਾਜ ਕੀਤਾ, ਉਹੀ ਉਹ ਸਰਕਾਰਾਂ ਚਲਾ ਸਕਦੀ ਹੈ।
ਮੈਸੇਜ ਕੀ ਦੋਗੇ ਜਾਂਦੇ ਜਾਂਦੇ?
ਹਾਂਜੀ,
ਜਾਂਦੇ ਜਾਂਦੇ ਮੈਸੇਜ ਕੀ ਦੋਗੇ ਲੋਕਾਂ ਨੂੰ?
ਅਸੀਂ ਤਾਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿਸੇ ਦੇ ਬਗਾਵੇ 'ਚ ਨਾ ਆਓ। ਇਹ ਬਹੁਤ ਤਗੜੇ ਬਨਾਰਸੀ ਠੱਗ ਨੇ। ਪੰਜ ਮਹੀਨਿਆਂ ਤੁਹਾਨੂੰ ਪਤਾ ਲੱਗ ਗਿਆ ਇਹਨਾਂ ਨੇ ਕੀ ਕੀਤਾ। Congress ਪਾਰਟੀ ਜੋ ਕਹਿੰਦੀ ਹੈ ਕਰਕੇ ਦਿਖਾਉਂਦੀ ਹੈ। ਅਸੀਂ ਇੰਨੇ ਸਾਲ ਰਾਜ ਕੀਤਾ, ਬੇਅੰਤ ਸਿੰਘ ਜੀ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਸਾਡੇ ਲੀਡਰਾਂ ਨੇ ਦਿੱਲੀ ਦੇ ਵਿੱਚ, ਕੇਂਦਰ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਕੀਤੀਆਂ, ਉਤਾਰ ਚੜ੍ਹਾਵ ਤਾਂ ਚੱਲਦੇ ਰਹਿੰਦੇ ਨੇ। Congress ਪਾਰਟੀ ਇੱਕ ਸੱਚੀ ਪਾਰਟੀ ਹੈ, ਸ਼ਹੀਦਾਂ ਦੀ ਪਾਰਟੀ ਹੈ, ਜੋ ਕਹਿੰਦੀ ਕਰਕੇ ਦਿਖਾਉਂਦੀ ਹੈ। ਹੱਥ ਜੋੜ ਕੇ ਇਹੀਓ ਬੇਨਤੀ ਹੈ, ਕਿਸੇ ਦੇ ਬਗਾਵੇ 'ਚ ਨਾ ਉਹ ਨਗਰ ਨਿਗਮ ਚੋਣਾਂ ਦੇ ਵਿੱਚ Congress ਦੇ ਪ੍ਰਤਿਆਸ਼ੀਆਂ ਨੂੰ ਭਾਰੀ ਮਤਾਂ ਦੇ ਨਾਲ ਵੋਟਾਂ ਪਾ ਕੇ ਜਿਤਾਓ।
ਇਹ ਸਨ ਸਾਡੇ ਨਾਲ ਕੋਮਲ ਖੰਨਾ ਜੀ, ਜਿਹੜੇ ਕਿ Punjab ਦੇ ਸੀਨੀਅਰ ਲੀਡਰ ਸੀਗੇ Congress ਪਾਰਟੀ ਦੇ, ਤੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਆਪ ਪਾਰਟੀ ਆਪ ਪਾਰਟੀ ਜਿਹੜੀ ਕਿ ਵਾਅਦੇ ਕੀਤੇ ਆ, ਵਾਅਦਾ ਕਰਨ ਤੋਂ ਬਾਅਦ ਉਹਨਾਂ ਦਾ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ ਹੈ। ਕਹਿੰਦੇ ਹੁਣ ਅਗਲੀਆਂ ਚੋਣਾਂ ਆਉਣਗੀਆਂ ਤੇ ਅੱਗੇ ਚੋਣਾਂ 'ਚ ਹੀ ਪਤਾ ਲੱਗੇਗਾ ਵੀ ਕੀ ਬਣਦਾ ਵਾ, ਕਿਹੜੀ ਪਾਰਟੀ ਜਿੱਤੇਗੀ। ਪਰ ਇਹਨਾਂ ਦਾ ਕਹਿਣਾ ਇਹੀ ਹੈ ਕਿ ਹੁਣ ਅਗਲਾ ਮੇਅਰ ਆਵੇਗਾ ਤੇ Congress ਦਾ ਹੀ ਆਵੇਗਾ। ਇਸੇ ਤਰ੍ਹਾਂ ਦੀ ਅਪਡੇਟ ਤੁਹਾਨੂੰ ਹੋਰ ਵੀ ਦਿੰਦੇ ਰਵਾਂਗੇ। ਵੇਖਦੇ ਰਹੋ S M Z news channel. Cameraman Balwinder Babb ਦੇ ਨਾਲ ਰਮਨਦੀਪ ਸਿੰਘ ਔਲਖ।